ਦੋਸਤੋ, ਸਰਦੀਆਂ ਦੇ ਵਿੱਚ ਸਾਡਾ ਭਾਰ ਵੱਧ ਜਾਂਦਾ ਆ, ਕਿਉਂਕਿ ਸਾਡਾ ਫੇਰਾ ਤੋਰਾ ਜਿਹੜਾ ਉਹ ਘਟ ਜਾਂਦਾ ਆ, ਸਾਡੀ ਫਿਜ਼ੀਕਲ ਐਕਸਰਸਾਈਜ਼ ਜਿਹੜੀ ਆ ਉਹ ਘਟ ਜਾਂਦੀ ਆ, ਖਾ ਸਾਡੇ ਕੋਲ ਜ਼ਿਆਦਾ ਹੋ ਜਾਂਦਾ। ਇੱਕ ਆਯੁਰਵੈਦਿਕ ਦਵਾਈ ਦੱਸ ਦਿੰਦਾ ਜਿਹਦੇ ਨਾਲ ਤੁਹਾਨੂੰ ਫੈਟ ਲਾਸ ਕਰਨ ਦੇ ਵਿੱਚ ਨਾ ਹੈਲਪ ਮਿਲੂਗੀ। ਇਸ ਤੋਂ ਇਲਾਵਾ ਭਾਰ ਘੱਟ ਕਰਨ ਦੇ ਵਾਸਤੇ ਜੇ ਮੈਂ ਤੁਹਾਨੂੰ ਇੱਕ ਸ਼ਾਰਟ ਜਿਹਾ ਡਾਈਟ ਪਲਾਨ ਦੱਸਾਂ ਤੇ ਸਾਨੂੰ ਮਿੱਠਾ ਤੇ ਮੈਦਾ ਛੱਡ ਦੇਣਾ ਚਾਹੀਦਾ ਹੈ। ਫਰੂਟ ਤੇ ਸਲਾਦ ਜਿਹੜੇ ਉਹ ਜ਼ਿਆਦਾ ਖਾਣੇ ਚਾਹੀਦੇ ਆ। ਕੰਪਲੈਕਸ ਕਾਰਬੋਹਾਈਡਰੇਟ ਯਾਨੀ ਕਿ ਬਾਜਰਾ, ਛੋਲੇ, ਜੌਂ, ਜਵਾਰ ਦਾ ਜਿਹੜਾ ਪ੍ਰਯੋਗ ਆਪਣੇ ਖਾਣੇ ਦੇ ਵਿੱਚ, ਯਾਨੀ ਕਿ Multigrain ਆਟਾ ਸਾਨੂੰ ਖਾਣਾ ਚਾਹੀਦਾ ਤੇ ਐਕਸਰਸਾਈਜ਼, ਫਿਜ਼ੀਕਲ ਐਕਸਰਸਾਈਜ਼ ਰੋਜ਼ ਕਰਨੀ ਚਾਹੀਦੀ ਹੈ। ਇਸ ਤੋਂ ਇਲਾਵਾ ਜਿਹੜੀ ਮੈਂ ਦਵਾਈ ਤੁਹਾਨੂੰ ਦੱਸਣ ਜਾ ਰਿਹਾ, ਉਹਦਾ ਨਾਮ ਹੈ ਮੇਦੋਹਰ ਗੁਗਲੂ। ਬਹੁਤ ਸਾਰੀਆਂ ਕੰਪਨੀਆਂ ਇਹ ਗੋਲੀ ਬਣਾਉਂਦੀਆਂ ਨੇ। ਤੁਸੀਂ ਇਹਦਾ ਸੇਵਨ ਕਰ ਸਕਦੇ ਹੋ ਸਵੇਰੇ ਸ਼ਾਮ ਇੱਕ ਇੱਕ ਗੋਲੀ, ਤੇ 2-3 ਮਹੀਨੇ ਜੇਕਰ ਲਗਾਤਾਰ ਸੇਵਨ ਕਰੋਗੇ ਤਾਂ ਅੱਛੇ ਰਿਜ਼ਲਟ ਤੁਹਾਨੂੰ ਦਿਖਣਗੇ। ਤੁਹਾਡਾ ਭਾਰ ਘੱਟ ਕਰਨ ਦੇ ਵਿੱਚ ਤੁਹਾਡੀ ਕਾਫੀ ਜ਼ਿਆਦਾ ਹੈਲਪ ਕਰੂਗੀ। ਸੋ ਜਿਹੜੇ ਭੈਣ ਭਰਾ ਭਾਰ ਘੱਟ ਕਰਨਾ ਚਾਹੁੰਦੇ ਆ, ਬੜੇ ਚਿਰਾਂ ਤੋਂ ਟਰਾਈ ਕਰ ਰਹੇ ਆ, ਇਹ ਗੋਲੀ ਦਾ ਜ਼ਰੂਰ ਪ੍ਰਯੋਗ ਕਰਕੇ ਵੇਖੋ। ਤੇ ਜੇਕਰ ਤੁਸੀਂ ਇਹ ਵੀਡੀਓ ਮੇਰੀ ਪਹਿਲੀ ਵਾਰੀ ਵੇਖ ਰਹੇ ਹੋ, ਪਹਿਲੀ ਵਾਰੀ ਮੇਰੇ ਚੈਨਲ ਤੇ ਆਏ ਹੋ, ਤਾਂ ਮੈਨੂੰ ਜ਼ਰੂਰ ਫੋਲੋ ਕਰਨਾ ਜੀ। ਇਹ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰੋ, ਫੋਲੋ ਕਰੋ। ਧੰਨਵਾਦ।